Bhagat Singh ਜਿਹੜਾ ਹੈ ਨਾ, 716 ਦਿਨ ਜੇਲ੍ਹ ਵਿੱਚ ਰਿਹਾ।
ਜੀ।
ਔਰ ਜਿਹਦੇ ਸ਼ਾਇਦ 168 ਦਿਨ, ਮੈਂ if I am not mistaken, ਉਹ ਦਿਨ ਨੇ ਜਦੋਂ ਉਹਨੂੰ ਸਜ਼ਾਏ ਮੌਤ ਸੁਣਾਈ ਗਈ ਸੀ। 2.5 ਦਿਨ 'ਚ ਇੱਕ ਕਿਤਾਬ ਪੜ੍ਹ ਜਾਂਦਾ ਸੀ। ਮੈਂ 80 ਸਾਲ ਦਾ ਹੋ ਗਿਆ, ਮੈਂ ਇੰਨੀਆਂ ਕਿਤਾਬਾਂ ਨਹੀਂ ਪੜ੍ਹੀਆਂ ਜਿੰਨੀਆਂ 23.5 ਸਾਲ ਦੇ ਵਿੱਚ ਪੜ੍ਹ ਗਿਆ। ਪ੍ਰੋਫੈਸਰ ਵਿਪਨ ਚੰਦਰ ਲਿਖਦਾ, ਬਹੁਤ ਸੋਹਣੀ ਗੱਲ ਲਿਖੀ ਹੈ, ਹਿਸਟੋਰੀਅਨ ਸੀਗੇ JNU ਦੇ, ਹੁਣ ਤਾਂ ਡੈਥ ਹੋ ਗਈ ਉਹਨਾਂ ਦੀ। ਮਤਲਬ ਕਿ Bhagat Singh ਜੈਸਾ ਕੈਦੀ ਦੁਨੀਆ ਦੇ ਇਤਿਹਾਸ 'ਚ ਨਹੀਂ ਆਇਆ। That jail was converted into library and laboratory. Doctor Radhakrishnan ਕਹਿੰਦੇ ਨੇ ਕਿ a nation is built in its libraries and laboratory. ਇਹ ਦੇਸ਼ ਸਿਰਫ ਮੰਦਰ, ਮਸਜਿਦ, ਗੁਰਦੁਆਰਿਆਂ 'ਚ ਨਹੀਂ ਬਣਦਾ ਸਿਰਫ, ਉਹਨਾਂ ਦਾ ਆਪਣਾ ਰੋਲ ਹੈ, ਲੇਕਿਨ ਇਹ ਲਾਇਬ੍ਰੇਰੀਆਂ 'ਚ ਬਣਦਾ, ਲੈਬੋਰਟਰੀ 'ਚ ਬਣਦਾ ਹੈਗਾ। That jail was converted into university.
Wow.
ਮਤਲਬ ਕਿ 2.5 ਦਿਨ ਇੱਕ ਵਾਰੀ ਇਹਨੂੰ ਜੇ ਉਹਨੇ ਕਿਹਾ ਜੇਲਰ ਨੇ, ਯਾਰ ਤੂੰ ਕਿਤਾਬਾਂ ਵਾਪਸ ਕਰਦਾ ਇੰਨੀ ਜਲਦੀ? ਕਹਿੰਦਾ ਪੜ੍ਹ ਲੈਣਾ। ਕਹਿੰਦਾ ਕੋਈ ਡਿਸਕਸ ਕਰਕੇ ਦੇਖ ਲੈ ਮੇਰੇ ਨਾਲ। ਫਿਰ ਜੋ ਪੜ੍ਹਦਾ ਸੀਗਾ, ਫਿਰ ਇਹ ਜੇਲ੍ਹ ਡਾਇਰੀ ਤੁਸੀਂ ਦੇਖਿਆ, ਨੋਟਸ ਬਣਾਉਂਦਾ ਸੀ ਉਸ ਦੇ।
ਉਹਦੇ ਨੋਟਸ ਬਣਾਉਂਦੇ ਸੀ, ਐਨਾਲਾਈਜ਼ ਵੀ ਕਰਦੇ ਸੀ, ਫਿਰ ਆਪਣੇ ਆਪ ਨੂੰ ਕਰੈਕਟ ਵੀ ਕਰਦੇ ਸੀ।
ਹਾਂ ਹਾਂ, ਸ਼ਾਇਦ ਮੈਂ ਠੀਕ ਹਾਂ, ਮੈਂ ਦਾਅਵੇ ਨਾਲ ਤਾਂ ਨਹੀਂ ਕਹਿੰਦਾ, 550 ਫਿਗਰ ਹੈ ਟੋਟਲ ਇਹਨੇ ਕਿਤਾਬਾਂ ਪੜ੍ਹਨ ਇੰਨੀ ਛੋਟੀ।
ਕਿਤਾਬਾਂ ਇੰਨੀ ਛੋਟੀ ਉਮਰ 'ਚ ਪੜ੍ਹੀਆਂ।
ਦੁਨੀਆ ਦੀ ਹਿਸਟਰੀ ਦੇ ਵਿੱਚ ਇੰਨੀਆਂ ਕਿਤਾਬਾਂ ਇੰਨੀ ਛੋਟੀ ਉਮਰ 'ਚ ਕਿਸੇ ਨੇ ਨਹੀਂ ਪੜ੍ਹੀਆਂ। ਦੁਨੀਆ ਦੇ ਜਿੰਨੇ ਕੈਦੀ, ਐਸਾ ਕੈਦੀ ਦੁਨੀਆ 'ਚ ਕਦੀ ਆਇਆ ਨਹੀਂ, ਨਾ ਕਦੀ ਸ਼ਾਇਦ ਆਏਗਾ। ਉਹ ਤੁਸੀਂ ਦੱਸੋ, ਹੱਸਦੇ ਜਾ ਰਿਹਾ, ਫਾਂਸੀ ਦੇ ਫੰਦੇ ਤੇ ਜੇਲਰ ਉਹਦੇ ਪੈਰੀ ਹੱਥ ਲਾ ਰਿਹਾ।
ਸੋ
ਮੈਂ
ਅੱਛਾ ਹਾਂ, ਫਿਰ ਔਰ ਇਹ ਆਖਰੀ ਇੱਛਾ ਪੁੱਛੀ ਗਈ ਤਾਂ ਕਿਹਾ ਕਿ "I wish I could finish this book", ਕੁਝ ਇਹੋ ਜਿਹਾ ਕਿਹਾ ਸੀ?
ਆਖਰੀ ਨਹੀਂ, ਉਹ ਨਹੀਂ, ਉਹਨੇ ਕਿਹਾ ਨਾ ਕਿ ਇਨਕਲਾਬੀ ਦੂਜੇ ਇਨਕਲਾਬੀ ਨੂੰ ਮਿਲਣ ਡਿਆ, ਲੇਕਿਨ ਉਹਨਾਂ ਦਾ ਤਾਂ ਮੈਨੂਅਲ, ਜੇਲ੍ਹ ਮੈਨੂਅਲ ਹੈ ਨਾ, ਉਹ ਤਾਂ ਫਾਂਸੀ ਦੇ ਦੇਣੀ ਸੀ ਉਹਨਾਂ ਨੇ।
ਹਾਂ।
ਨੁਹਾਉਣਾ ਧੁਆਣਾ ਵੀ ਹੁੰਦਾ ਉਸ ਤੋਂ ਪਹਿਲੇ। ਹਾਲਾਂਕਿ ਉਸ ਦਿਨ ਇਹਦੇ ਯਾਰ ਨੇ ਚਾਵਲ ਖਵਾਤੇ ਸੀਗੇ, ਉਹ ਇਹਨੇ ਕਿਹਾ ਯਾਰ ਚਾਵਲ, ਕਿਉਂਕਿ ਇਹ ਨਾ ਕਿ ਜਦੋਂ ਫਾਂਸੀ ਦਿੰਦੇ ਨਾ ਤੇ ਪੋਟੀਆਂ ਦਾ ਖਤਰਾ ਹੁੰਦਾ ਵੈਸੇ, ਤੇ ਮਤਲਬ ਕਿ ਉਹ ਖਾਲੀ ਪੇਟ ਹੀ ਹੁੰਦੇ ਨੇ, ਤੇ ਇਹ ਖੁਆਇਸ਼ ਇਹਨੇ, ਬਲਕਿ ਇਹ ਵੀ ਇੱਕ ਨੂੰ ਕਿਹਾ। ਔਰ ਇਹਨੇ ਜੋ ਉਹਦੇ ਕੋਲ ਸਮਾਨ ਸਮੂਨ ਇਹਦਾ ਦੇਖੋ, ਆਖਰੀ ਵਕਤ ਇਹਦੇ ਕੋਲ ਪੁੱਛਿਆ ਤੇਰੀ ਕੋਈ ਹਾਰਦਿਕ ਇੱਛਾ, ਆਖਰੀ ਇੱਛਾ ਹੋਵੇ? ਕਹਿੰਦਾ ਮੈਂ ਨਾ ਜਿਹੜਾ ਸਫਾਈ ਕਰਨਾ ਉਹਨੂੰ ਬੇਬੇ ਕਹਿੰਦਾ ਸੀ ਇਹ। ਬੇਬੇ ਤੁਹਾਨੂੰ ਪਤਾ ਪੰਜਾਬੀ 'ਚ ਮਾਂ ਨੂੰ ਕਹਿੰਦੇ ਨੇ, ਹਰਿਆਣੇ ਤੇ ਬੇਬੇ ਭੈਣ ਨੂੰ ਕਹਿੰਦੇ ਨੇ ਵੈਸੇ। ਤੇ ਇਹਨੇ ਉਹਨੂੰ ਕਿਹਾ ਸੀਗਾ ਕਿ ਯਾਰ ਮੈਂ ਤੇਰੇ ਹੱਥ ਦੀ ਰੋਟੀ ਖਾਣਾ ਚਾਹੁੰਦਾ। ਉਹਨੇ ਕਿਹਾ ਸਰਦਾਰ ਜੀ ਤੁਸੀਂ ਮਤਲਬ ਕਿ ਮੈਂ ਤਾਂ ਇੰਨਾ ਛੋਟਾ ਕੰਮ ਕਰਦਾ ਤੁਸੀਂ। ਕਹਿੰਦਾ ਨਹੀਂ ਨਹੀਂ, ਮੇਰੀ ਮਾਂ ਵੀ ਤਾਂ ਮੇਰਾ ਜੋ ਹੈ ਸਾਫ਼ ਕਰਦੀ ਸੀ ਗੰਦਗੀ, ਤੇ ਮਾਂ ਨੂੰ ਮੈਂ ਨਫ਼ਰਤ ਕਰਨੀ ਸ਼ੁਰੂ ਕਰ ਦਾਂਗਾ। ਤੇ ਉਹਨੂੰ ਮਾਂ ਸਮਝਦਾ ਸੀ, ਬੇਬੇ ਸਮਝ, ਮਤਲਬ ਦਲਿਤਾਂ ਦੇ ਬਾਰੇ ਜਾਂਦੀ ਸੋਚ ਦੇਖੋ। ਪ੍ਰੋਫੈਸਰ ਚਮਨ ਲਾਲ ਨੇ ਕਿਹਾ ਕਿ ਡਾਕਟਰ ਅੰਬੇਡਕਰ ਦੇ ਬਾਅਦ ਕੋਈ ਅਗਰ ਦਲਿਤਾਂ ਨਾਲ ਸਭ ਤੋਂ ਜ਼ਿਆਦਾ ਪਿਆਰ ਕਰਨ ਵਾਲਾ ਸੀ ਤਾਂ Bhagat Singh ਸੀਗਾ।
ਜਸਟ ਲੁੱਕ, ਹਾਂ, Bhagat Singh ਸੀ।